ਲੋ ਵੀ ਦੋਸਤੋ, ਅੱਜ ਆਪਾਂ ਕਿੱਥੇ ਆਏ ਆ? ਅੱਜ ਮੁੰਡੇ ਲਾਈਵ ਕਬੱਡੀ ਖੇਡ ਰਹੇ ਆ। ਇਸ ਵਲੌਗ ਨਾਲ ਜੁੜੇ ਰਹੋ, ਤਿੰਨ ਚਾਰ ਮਿੰਟ ਦਾ ਵਲੌਗ ਹੋਊਗਾ ਤੇ ਕਬੱਡੀ ਬਹੁਤ ਘੈਂਟ ਖੇਡਦੇ ਆ ਤੇ ਇਹਨਾਂ ਨੂੰ ਐਪਰੀਸ਼ੀਏਟ ਕਰਿਓ।
ਠੀਕ ਹੈ ਜੀ, ਆਹ ਇੱਕ ਚੋਬਰ ਤੁਰਿਆ ਆਉਂਦਾ। ਬੰਦੇ ਹੁਣ ਲੱਗੀ ਜਾਂਦੇ ਚੋਬਰ ਬੰਦੇ।
ਲਓ ਜੀ, ਲਓ ਜੀ, ਪੈ ਗਈ ਪਹਿਲੀ ਰੇਡ ਤੇ ਚੋਬਰ ਪੈ ਗਿਆ। ਇਹ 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 ਓਏ ਨੱਪ ਲਿਆ, ਓਏ ਨੱਪ ਲਿਆ। ਥੋੜਾ ਜਿਹਾ ਠੰਡਾ ਰਹਿ ਗਿਆ ਮੁੰਡਾ, ਕੋਸ਼ਿਸ਼ ਕੀਤੀ ਆ ਪਰ ਉਹਨੇ ਦੱਬ ਲਿਆ ਬਈ, ਦੱਬ ਲਿਆ। ਐ ਆ ਵੀ ਮੁੰਡੇ ਸਾਰੇ ਮਿਹਨਤਾਂ ਕਰਦੇ ਆ ਵੱਡਿਆਂ ਮੁੰਡਿਆਂ ਨੂੰ ਵੇਖ ਕੇ, ਤੇ ਮੈਨੂੰ ਲੱਗਦਾ ਨਹੀਂ ਬਈ ਹੋ ਗਿਆ ਟਾਈਮ ਹੋ ਗਿਆ। ਲੋ ਜੀ ਅਗਲੀ ਰੇਡ, ਇਹ ਇਹ ਲਓ ਜੀ, ਲਓ ਜੀ, ਓ ਬੱਲੇ, ਓ ਬੱਲੇ ਚੋਬਰਾ ਬੱਲੇ, ਆ ਜਾਂਦਾ ਜੀ, ਆ ਜਾਂਦਾ। ਇਹ ਇਹ ਓਏ ਹੋਏ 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 ਹੋਏ, ਇਹ ਭੱਜ ਗਿਆ, ਉਹ ਫੜ ਲਿਆ, ਫੜ ਲਿਆ, ਫੜ ਲਿਆ। ਨਹੀਂ ਜਾਣ ਦਿੰਦਾ ਵੀ, ਨਹੀਂ ਜਾਣ ਦਿੰਦਾ। ਐਪਰੀਸ਼ੀਏਟ ਕਰਿਓ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਮੁੰਡੇ ਹਾਲੇ ਇਹਨਾਂ ਨੇ ਸਟਾਰਟ ਕੀਤਾ। ਇਹਨਾਂ ਚੋਂ ਕਈ ਮੁੰਡੇ ਵਧੀਆ ਖੇਡਦੇ, ਕਈ ਬਿਲਕੁਲ ਫਰੈਸ਼ ਆ, ਔਰ ਇੱਕ ਦੂਜੇ ਨੂੰ ਇਹ ਦੱਸ ਦੱਸ ਕੇ ਹਨਾ ਖੜਾਉਂਦੇ ਆ, ਇੱਕ ਦੂਜੇ ਦੀ ਸਪੋਰਟ ਕਰਕੇ ਖੜਾਉਂਦੇ ਆ, ਤੇ ਬਹੁਤ ਵਧੀਆ। ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਜੀ ਇਸ ਵੀਡੀਓ ਨੂੰ। ਲਓ ਵੀ ਅਗਲੀ ਰੇਡ ਆ ਗਈ ਆ, ਚੋਬਰ ਪਾ ਗਿਆ ਰੇਡ, ਵੇਖੋ ਕੀ ਬਣਦਾ। ਇਹ ਚੱਕ ਦੇ, ਚੱਕ ਦੇ, ਚੱਕ ਦੇ ਮੁੰਡਿਆ, ਨੱਪ ਦੇ ਰੇਸ। ਇਹ ਪੈ ਗਈ ਰੇਡ, ਪੈ ਗਈ ਰੇਡ, ਪੈ ਗਈ ਰੇਡ। ਉਹ ਬੱਲੇ, ਉਹ ਜਾਂਦਾ ਜਾਂਦਾ ਤੇਰੀ ਸਮਾਈਲ। ਲਓ ਜੀ ਆਵੇ, ਹਾਏ ਗੁੱਟ ਤੋਂ ਫੜਿਆ, ਇਹ ਭੱਜ ਗਿਆ, ਭੱਜ ਉਹ ਗਿਆ, ਚਲਾ ਲੈ ਗਿਆ ਰੇਡ, ਲੈ ਗਿਆ। ਖੁਸ਼ ਆ ਚੋਬਰ, ਪੂਰੇ ਮੁੰਡੇ ਖੁਸ਼ ਆ। ਕਈ ਮੁੰਡੇ ਵਿੱਚੋਂ ਨਿੱਕੇ ਆ, ਧਿਆਨ ਨਾਲ ਵੇਖਿਓ, ਤੇ ਤਾਂ ਉਹ ਵੱਡਿਆਂ ਦੇ ਥੋੜੇ ਦੂਸਰੇ ਕਈ ਮੁੰਡੇ ਵੱਡੇ ਆ, ਤਾਂ ਕਈ ਵਾਰੀ ਠੰਡੀ ਰੇਡ ਰਹਿ ਜਾਂਦੀ ਆ, ਤੇ ਪਰ ਆਪਾਂ ਇਹਨਾਂ ਨੂੰ ਐਪਰੀਸ਼ੀਏਟ ਕਰਨਾ। ਅੱਜ ਇਹਨਾਂ ਦਾ ਵਲੌਗ ਇਹਨਾਂ ਤੇ ਬਣਾਇਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਮੈਂ ਵਾਰ-ਵਾਰ ਤੁਹਾਨੂੰ ਕਹਿ ਰਿਹਾ, ਕਿਉਂਕਿ ਵਧੀਆ ਇਹਨਾਂ ਨੂੰ ਜਦੋਂ ਵੇਖਣਗੇ ਚੰਗਾ ਲੱਗੂਗਾ। ਇਹਨਾਂ ਨੂੰ ਤਾਂ ਮੇਰੇ ਹਿਸਾਬ ਨਾਲ ਕਈਆਂ ਨੂੰ ਪਤਾ ਹੀ ਨਹੀਂ ਹੋਣਾ ਵੀਡੀਓ ਬਣਦੀ ਹੈ, ਕਈਆਂ ਨੂੰ ਪਤਾ ਸੀਗਾ, ਦੋਆਂ ਚਾਰਾਂ ਨੂੰ ਨਹੀਂ ਪਤਾ ਸੀਗਾ। ਤੇ ਆ ਜਾਓ ਵੀ ਅਗਲੀ ਰੇਡ ਆ ਗਿਆ, ਆ ਗਿਆ, ਆ ਗਿਆ ਮੁੰਡਾ, ਉਹ ਆ ਗਿਆ ਓਏ, ਚੋਬਰ ਲੈ ਗਿਆ, ਲੈ ਗਿਆ, ਉਹ ਫੜ ਲਿਆ, ਫੜ ਲਿਆ। ਨਹੀਂ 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 ਨਹੀਂ, ਇਹ ਸਮਾਈਲ ਬਾਹਲੀ ਖਤਰਨਾਕ ਦਿੰਦਾ ਮੁੰਡਾ। ਲਓ ਜੀ ਅਗਲੀ ਰੇਡ ਆ, ਦੇਖੋ ਇਹ ਚੋਬਰ ਕੀ ਕਰਦਾ।
ਇੱਧਰ ਇੱਕ ਇੱਧਰ ਇੱਕ ਜੱਫਾ ਲੱਗ ਗਿਆ ਉਹਦਾ ਜਸ਼ਨ।
ਪੈਰ ਲਾਉਣ ਦੀ ਕੋਸ਼ਿਸ਼ ਪਰ ਪੈਰ ਲੱਗਿਆ ਨਹੀਂ, ਤੇ ਵੇਖੋ ਹੁਣ ਕੀ ਬਣਦਾ। ਉਹ ਲਾ ਲਿਆ ਹੱਥ, ਲਾ ਲਿਆ ਹੱਥ, ਲੈ ਗਿਆ। ਇਹ ਹੁਣ ਤੱਕ ਹੀ ਅੱਛਾ ਰੁਕ ਗਿਆ ਵੀ, ਰੁਕ ਗਿਆ ਮੁੰਡਾ। ਲਓ ਜੀ ਲਓ, ਮੈਂ ਤੁਹਾਨੂੰ ਅੱਗੇ ਦੱਸਿਆ ਇਹਨਾਂ 'ਚ ਕਈ ਮੁੰਡੇ ਵਧੀਆ ਖੇਡਣ ਵਾਲੇ ਹੈਗੇ ਆ, ਕਈ ਹਲੇ ਜਮਾਂ ਫਰੈਸ਼ ਆ, ਤੇ ਪਰ ਫਿਰ ਵੀ ਉਹਨਾਂ ਨਾਲ ਲੱਗ ਰਹੇ ਆ ਨਾ ਵਧੀਆ। ਫੜ ਲਿਆ ਗੁੱਟ ਵੀ, ਫੜ ਲਿਆ ਗੁੱਟ, ਫੜ ਲਿਆ ਗੁੱਟ, ਫੜ ਲਿਆ। ਇਹਨੂੰ ਕਹਿੰਦੇ ਆ ਜੀ ਕਾਲਾ ਨਾਗ।
ਤੇ ਨਾਗ ਜਾਂਦਾ ਵੀ ਨਾਗ ਰੱਖਿਆ ਮੁੰਡਿਆਂ ਨੇ ਇਹਦਾ ਨਾਂ।
ਇਹ ਮੁੰਡੇ ਨੂੰ ਕਾਲਾ ਨਾਗ ਇਹਨਾਂ ਨੇ ਰੱਖਿਆ ਤੇ ਨਾਗ ਵਾਂਗੂ ਲੜਦਾ, ਬਹੁਤ ਸੋਹਣੀ ਕਬੱਡੀ ਖੇਡਦਾ ਏ।
ਨਾਗ ਵਾਂਗੂ ਲੜ ਕੇ ਆਉਂਦਾ।
ਉਮਰ 'ਚ ਨਿੱਕਾ ਪਰ ਬਹੁਤ ਵੱਡਿਆਂ ਨੂੰ ਵੀ ਇਹ ਲਾ ਜਾਂਦਾ ਕਈ ਵਾਰੀ ਜੱਫੇ। ਲਓ ਜੀ ਲਓ, ਇਹ ਗਿਆ, ਇਹ ਆ ਜਾਂਦਾ ਚੋਬਰ, ਜਾਂਦਾ ਚੋਬਰ।
ਮੇਰੇ ਹਿਸਾਬ ਨਾਲ ਲਾਸਟ ਇੱਕ ਦੋ ਰੇਡਾਂ ਹੀ ਆ ਜੀ ਇਹ। ਔਰ ਬਸ ਜਿਵੇਂ ਤੁਹਾਨੂੰ ਮੈਂ ਪਹਿਲਾਂ ਕਹਿ ਰਿਹਾ, ਉਹ ਲੈ ਗਿਆ ਵੀ ਲੈ ਗਿਆ। ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਲੌਗ ਛੋਟਾ ਜਿਹਾ ਵਧੀਆ ਲੱਗਿਆ ਹੋਊਗਾ, ਕਿਉਂਕਿ ਇਹ ਵੱਡੇ ਮੁੰਡਿਆਂ ਨੂੰ ਵੇਖ ਕੇ ਜਿਹੜੇ ਛੋਟੇ ਵੀਰ ਹੌਲੀ ਹੌਲੀ ਮਿਹਨਤਾਂ ਕਰਦੇ ਆ ਤੇ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ ਇਹਨਾਂ ਦਾ, ਗਰਾਊਂਡ 'ਚ ਮਿਹਨਤ ਕਰਦੇ ਆ। ਤੇ ਬਾਬਾ ਐਵੇਂ ਹੀ ਨੌਜਵਾਨੀ ਨੂੰ ਗੇਮਾਂ 'ਚ ਲਾਈ ਰੱਖੇ। ਤੇ ਉਮੀਦ ਕਰਦਾ ਕਿ ਤੁਸੀਂ ਇਸ ਛੋਟੀ ਜਿਹੀ ਵੀਡੀਓ ਨੂੰ, ਵਲੌਗ ਨੂੰ ਸ਼ੇਅਰ ਕਰੋਗੇ। ਕਿਤੇ ਨਾ ਕਿਤੇ ਜਦੋਂ ਫ੍ਰੀ ਹੁੰਨੇ ਆ ਜਾਂ ਵੈਸੇ ਵੀ ਮਾੜੇ ਮੋਟੇ ਵਲੌਗ ਪਾ ਦਈਦਾ, ਔਰ ਤੁਸੀਂ ਹਮੇਸ਼ਾ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਹੋ। ਇਸ ਵੀਡੀਓ ਨੂੰ ਵੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ Deep Gagan Team ਵੱਲੋਂ।